ਇੱਕ ਪੰਜਾਬੀ ਜੋੜਾ ਆਪਣੇ ਬਿਹਤਰ ਭਵਿੱਖ ਦੇ ਲਈ, ਆਪਣੇ ਪਰਿਵਾਰ ਦੇ ਬਿਹਤਰ ਭਵਿੱਖ ਦੇ ਲਈ ਨਿਊਜ਼ੀਲੈਂਡ ਦੀ ਧਰਤੀ ਤੇ ਪਹੁੰਚਦਾ, ਉੱਥੇ ਆਕਲੈਂਡ ਜਾਂਦਾ ਤੇ ਉਸੇ ਕਾਲਜ ਦੇ ਵਿੱਚ ਜਿੱਥੇ ਉਹ ਪੜ੍ਹਾਈ ਕਰਦਾ, ਉੱਥੇ ਇੱਕ ਜਣੇ ਦਾ ਕਤਲ ਕੀਤਾ ਜਾਂਦਾ। ਉਸੇ ਕਾਲਜ ਦੀ ਲੌਬੀ ਦੇ ਵਿੱਚ ਚਾਕੂ ਮਾਰ ਕੇ ਉਹਨੂੰ ਮਾਰ ਦਿੱਤਾ ਜਾਂਦਾ। ਤੇ ਕੀ ਇਹ ਪੂਰੀ ਸਟੋਰੀ ਆਪਾਂ ਵਿਸਤਾਰ ਨਾਲ ਜਾਣਦੇ ਹਾਂ। ਨਿਊਜ਼ੀਲੈਂਡ, ਨਿਊਜ਼ੀਲੈਂਡ ਦੇ ਆਕਲੈਂਡ, ਆਕਲੈਂਡ ਦੇ ਵਿੱਚ ਕੁਈਨ ਸਟਰੀਟ ਦੇ ਉੱਪਰ ਕਾਲਜ ਸੀ ਇੱਕ, International Education Group of School. ਉਸ ਕਾਲਜ ਦੇ ਵਿੱਚ ਇੱਕ ਪੇਪਰ ਚੱਲਦਾ ਹੁੰਦਾ ਤੇ ਉਹ ਪੇਪਰ ਜਦੋਂ ਖਤਮ ਹੁੰਦਾ, ਜਦੋਂ ਬੱਚੇ ਬਾਹਰ ਆਉਂਦੇ ਨੇ, ਉੱਥੇ ਇੱਕ ਸ਼ਖਸ ਪਹੁੰਚਦਾ, ਉਹਦੇ ਹੱਥ ਦੇ ਵਿੱਚ ਚਾਕੂ ਹੁੰਦੇ ਨੇ। ਉਹ ਕਿਸੇ ਨੂੰ ਵੀ ਸਮਝ ਨਹੀਂ ਆਉਂਦਾ, ਜਿੰਨੀ ਦੇਰ ਤੱਕ ਸਮਝ ਆਉਂਦੀ ਹੈ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਉਹ ਜਦੋਂ ਭੀੜ ਬੱਚਿਆਂ ਦੀ ਬਾਹਰ ਨਿਕਲਦੀ ਹੈ, ਲੌਬੀ ਦੇ ਵਿੱਚ ਆਉਂਦੀ ਹੈ ਕਮਰਿਆਂ ਦੇ ਵਿੱਚੋਂ ਨਿਕਲ ਕੇ, ਤੇ ਉੱਥੇ ਇੱਕ ਪੰਜਾਬ ਦੀ ਕੁੜੀ ਜਦੋਂ ਲੌਬੀ ਦੇ ਵਿੱਚ ਪਹੁੰਚਦੀ ਹੈ, ਉਹਨੂੰ ਦੇਖਦੀ ਹੈ ਤੇ ਉਹਨਾਂ ਦੀਆਂ ਅੱਖਾਂ ਮਿਲਦੀਆਂ ਨੇ। ਇਦੋਂ ਬਾਅਦ ਉਹ ਜਿਹੜਾ ਲੜਕਾ ਹੁੰਦਾ ਉੱਥੇ ਲੌਬੀ ਦੇ ਵਿੱਚ ਪਹੁੰਚਿਆ, ਉਹ ਚਾਕੂ ਦੇ ਨਾਲ ਉਹ ਲੜਕੀ ਦੇ ਉੱਪਰ ਹਮਲਾ ਕਰਦਾ ਤੇ ਤਾਬੜਤੋੜ ਜਿਹੜੇ ਹਮਲੇ ਉਹਦੇ ਗਰਦਨ ਤੇ, ਉਹਦੇ ਪੇਟ ਤੇ ਕੀਤੇ ਜਾਂਦੇ ਨੇ। ਇੰਨੇ ਨੂੰ ਉਸ ਭੀੜ ਦੇ ਵਿੱਚ ਉਸੇ ਕੁੜੀ ਦੇ ਨਾਲ ਪੜਨ ਵਾਲਾ ਇੱਕ ਹੋਰ ਲੜਕਾ, ਉਹ ਭੱਜ ਕੇ ਉਹ ਬੰਦੇ ਨੂੰ ਫੜਦਾ ਜਿਹੜਾ ਚਾਕੂ ਦੇ ਨਾਲ ਹਮਲਾ ਕਰਦਾ ਉੱਤੇ। ਉਹਦਾ ਨਾਮ ਸੀ ਪਰਮਿੰਦਰ ਸੰਧੂ। ਪਰਮਿੰਦਰ ਸੰਧੂ ਉਸ ਲੜਕੇ ਤੋਂ ਚਾਕੂ ਖੋਹੰਦਾ ਤੇ ਉਹਨੂੰ ਸਾਈਡ ਤੇ ਧੱਕਾ ਦਿੰਦਾ। ਉਸ ਤੋਂ ਬਾਅਦ ਉਹ ਭੱਜਦਾ। ਜਿਹੜੀ ਲੜਕੀ ਖੂਨ ਦੇ ਨਾਲ ਲੱਥਪੱਥ ਜ਼ਖਮੀ ਹਾਲਾਤ ਦੇ ਵਿੱਚ ਉੱਥੇ ਪਈ ਹੁੰਦੀ ਹੈ, ਉਹਦੇ ਵੱਲ ਜਾਂਦਾ। ਪਰ ਇਹੀ ਉਹਦੀ ਪਰਮਿੰਦਰ ਸੰਧੂ ਦੀ ਜਿਹੜੀ ਗਲਤੀ ਹੁੰਦੀ ਹੈ, ਉਹ ਜਿਹੜਾ ਲੜਕਾ ਹੈ ਉਹ ਫਿਰ ਇੱਕ ਚਾਕੂ ਹੋਰ ਆਪਣੇ ਕੋਲੋਂ ਕੱਢਦਾ ਤੇ ਪਰਮਿੰਦਰ ਸੰਧੂ ਦੇ ਉੱਪਰ ਪਿੱਛੋਂ ਇੱਕ ਚਾਕੂ ਬਹੁਤ ਜ਼ੋਰਦਾਰ ਤਰੀਕੇ ਨਾਲ ਮਾਰਿਆ ਜਾਂਦਾ ਤੇ ਉਹ ਚਾਕੂ ਉਹਦੇ ਫੇਫੜੇ ਤੱਕ ਪਹੁੰਚਦਾ, ਉਹਦਾ ਫੇਫੜਾ ਫਟ ਜਾਂਦਾ ਤੇ ਉਹ ਦੁਬਾਰਾ ਵਾਰ ਕਰਨ ਵਾਲਾ ਹੀ ਹੁੰਦਾ। ਇੰਨੇ ਨੂੰ ਉੱਥੇ ਹੀ ਉਸੇ ਜਿਹੜਾ ਕਾਲਜ ਹੁੰਦਾ ਉਹਦੇ ਵਿੱਚ ਹੀ ਸਟੋਰ ਰੂਮ ਦੇ ਵਿੱਚ ਪੇਂਟ ਕਰਨ ਵਾਲਾ ਇੱਕ ਹੁੰਦਾ ਜੈਨ ਪਾਕੀ, ਤੇ ਜੈਨ ਪਾਕੀ ਇਹ ਦੇਖ ਕੇ ਸਾਰਾ ਕੁਝ, ਉੱਥੇ ਸਾਰੇ ਬੱਚੇ ਜਿਹੜੇ ਨੇ ਉਹਨਾਂ ਦੀਆਂ ਚੀਕਾਂ ਦੀਆਂ ਆਵਾਜ਼ਾਂ ਸੁਣ ਕੇ ਉੱਥੇ ਰੌਲਾ ਪੈ ਜਾਂਦਾ, ਕਿਉਂਕਿ ਸ਼ਰੇਆਮ ਕਾਲਜ ਦੇ ਵਿੱਚ ਆ ਕੇ ਇੱਕ ਲੜਕੀ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਦੂਜੇ ਨੂੰ ਵੀ ਤਕਰੀਬਨ ਤਕਰੀਬਨ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਹੁੰਦਾ। ਪਰ ਜੈਨ ਪਾਕੀ ਉਹ ਲੜਕੇ ਨੂੰ ਫੜਦਾ, ਉਹ ਲੜਕੇ ਨੂੰ ਫੜ ਕੇ ਉਹ ਤੋਂ ਚਾਕੂ ਖੋਹੰਦਾ ਤੇ ਉੱਥੇ ਸਾਈਡ ਤੇ ਇੱਕ ਸੋਫਾ ਪਿਆ ਹੁੰਦਾ, ਉਹਨੂੰ ਸੋਫੇ ਤੇ ਬਿਠਾ ਦਿੱਤਾ ਜਾਂਦਾ ਤੇ ਕੋਲ ਆਪ ਖੜ ਜਾਂਦਾ। ਪਰ ਉਹ ਲੜਕਾ ਫਿਰ ਕੀ ਕਰਦਾ, ਉਹ ਫਿਰ ਰੌਲਾ ਪਾਉਂਦਾ ਤੇ ਚਾਕੂ ਕੱਢਣ ਦੀ ਕੋਸ਼ਿਸ਼ ਕਰਦਾ। ਫਿਰ ਜੈਨ ਪਾਕੀ ਉਹਨੂੰ ਫੜ ਕੇ ਦਬੋਚਦਾ ਤੇ ਉਹਨੂੰ ਧਰਤੀ ਤੇ ਸਿੱਟ ਲਿਆ ਜਾਂਦਾ। ਉਦੋਂ ਬਾਅਦ ਉੱਥੇ ਪੁਲਿਸ ਪਹੁੰਚਦੀ ਹੈ ਤਾਂ ਉਸ ਲੜਕੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨੂੰ ਗ੍ਰਿਫਤਾਰ ਕਰਕੇ ਗੱਡੀ 'ਚ ਬਿਠਾਇਆ ਜਾਂਦਾ ਹੈ ਤੇ ਜਦੋਂ ਜਾ ਕੇ ਦੇਖਿਆ ਜਾਂਦਾ, ਜਿਹੜੀ ਉਹ ਲੜਕੀ ਹੁੰਦੀ ਹੈ ਉਹਦੀ ਉਸ ਸਮੇਂ ਤੱਕ ਮੌਤ ਹੋ ਚੁੱਕੀ ਸੀ, ਉਹਦੀ ਸਾਹ ਵਾਲੀ ਨਾਲੀ ਜਿਹੜੀ ਆ ਵੱਢੀ ਜਾ ਚੁੱਕੀ ਸੀ ਤੇ ਬਹੁਤ ਬੁਰੇ ਤਰੀਕੇ ਨਾਲ ਉਹਨੂੰ ਚਾਕੂ ਮਾਰੇ ਗਏ ਸੀ, ਉਹਦੀ ਮੌਕੇ ਤੇ ਮੌਤ ਹੋ ਚੁੱਕੀ ਸੀ। ਤੇ ਜਿਹੜਾ ਉਹਦੇ ਨਾਲ ਸੀ ਮੁੰਡਾ ਜਿਹੜਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਉਹ ਬਹੁਤ ਜ਼ਿਆਦਾ ਜਿਹੜਾ ਜ਼ਖਮੀ ਹੋ ਜਾਂਦਾ, ਉਹਦੇ ਸਾਹ ਹਜੇ ਚੱਲਦੇ ਹੁੰਦੇ ਨੇ। ਤੇ ਪੁਲਿਸ ਸਭ ਤੋਂ ਪਹਿਲਾਂ ਕੀ ਕਰਦੀ ਹੈ, ਉਹ ਪਰਮਿੰਦਰ ਸੰਧੂ ਨੂੰ ਚੱਕ ਕੇ ਹਸਪੀਟਲ ਪਹੁੰਚਾਇਆ ਜਾਂਦਾ ਤੇ ਲੜਕੀ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ। ਤੇ ਜਿੰਨੇ ਉਹਨਾਂ ਤੇ ਹਮਲਾ ਕੀਤਾ ਸੀ ਉਹਨੂੰ ਹੁਣ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਨੇ, ਉਹ ਤੋਂ ਪੁੱਛਗਿੱਛ ਹੁੰਦੀ ਹੈ।
ਤੇ ਉਹ ਤੋਂ ਪੁੱਛਿਆ ਜਾਂਦਾ ਵੀ ਇਹ ਕਤਲ ਉਹਨੇ ਕਿਉਂ ਕੀਤੇ ਤੇ ਕਤਲ ਜਿਹੜਾ ਉਹਨੇ ਕੀਤਾ ਤੇ ਜਿਹੜੀ ਦੂਜੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹ ਸਾਰਿਆਂ ਤੋਂ ਜਵਾਬ ਦਿੰਦਾ ਵੀ ਇਹ ਮੈਂ ਨਹੀਂ ਕੀਤਾ। ਪਰ ਉੱਥੇ ਜਿਹੜੇ ਹੁੰਦੇ ਨੇ ਹੁਣ ਗਵਾਹ ਹੁੰਦੇ ਨੇ ਇੰਨੇ, ਜੈਨ ਪਾਕੀ ਵੀ ਆ ਕੇ ਜਿਹੜਾ ਪੂਰੀ ਆਪਣੀ ਗਵਾਹੀ ਦਿੰਦਾ, ਉਹਦਾ ਕਹਿਣਾ ਹੁੰਦਾ ਜੋ ਜੋ ਕੁਝ ਉੱਥੇ ਹੋਇਆ ਉਹ ਸਾਰਾ ਕੁਝ ਦੱਸਦਾ ਵੀ ਉਹਦਾ ਇਹ ਵੀ ਕਹਿਣਾ ਹੁੰਦਾ ਵੀ ਇਹਨੂੰ ਮੈਂ ਫੜਿਆ ਨਹੀਂ ਤਾਂ ਹੋ ਸਕਦਾ ਜਿਹੜਾ ਮੁੰਡਾ ਹੁਣ ਹਸਪੀਟਲ ਦੇ ਵਿੱਚ ਹੈ ਸ਼ਾਇਦ ਇਹ ਵੀ ਹੁਣ ਤੱਕ ਕਤਲ ਹੋ ਚੁੱਕਿਆ ਹੁੰਦਾ ਉਹਦਾ ਵੀ। ਤੇ ਉਹ ਸਾਰਾ ਕੁਝ ਦੱਸਦਾ ਵੀ ਉਸ ਤੋਂ ਬਾਅਦ ਇਹਨੂੰ ਮੈਂ ਫਰਸ਼ ਤੇ ਸਿੱਟਿਆ, ਇਹਨੂੰ ਕਾਬੂ ਕਰਕੇ ਰੱਖਿਆ ਜਿੰਨੀ ਦੇਰ ਤੱਕ ਪੁਲਿਸ ਨਹੀਂ ਆਈ। ਉਸ ਮੁੰਡੇ ਦੇ ਉੱਪਰ ਕੇਸ ਚੱਲਦਾ, ਉਦੋਂ ਬਾਅਦ ਪੁਲਿਸ ਦੀ ਹੁਣ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਇਨਵੈਸਟੀਗੇਸ਼ਨ ਚੱਲਦੀ ਹੈ ਤਾਂ ਫਿਰ ਇੱਕ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਜਿਹੜਾ ਹਮਲਾ ਕਰਨ ਵਾਲਾ ਬੰਦਾ ਸੀ ਇਹਦਾ ਨਾਂ ਹੈ ਮਨਦੀਪ ਸਿੰਘ ਤੇ ਜਿਹੜੀ ਮਰਨ ਵਾਲੀ ਸੀ ਉਹਦਾ ਨਾਂ ਸੀ ਪਰਮਤਾ ਰਾਣੀ। ਇਹ ਦੋਨੋਂ ਪਤੀ ਪਤਨੀ ਸਨ। ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ। ਹੁਣ ਆਪਾਂ ਨੂੰ ਪਤਾ ਵੀ ਜਿਹੜੀ ਬਹੁਤੇ ਲੋਕ ਨੇ ਉਹ ਬਾਹਰ ਜਾਣਾ ਚਾਹੁੰਦੇ ਨੇ ਤੇ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਹੈ ਵੀ ਕਿਸੇ ਤਰੀਕੇ ਵੀ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਇੰਗਲੈਂਡ ਇੱਥੇ ਪਹੁੰਚਿਆ ਜਾਵੇ ਉਹ ਕਿਸੇ ਵੀ ਤਰੀਕੇ। ਤੇ ਇਸੇ ਦੌਰਾਨ ਹੁਣ ਜੇ ਕਿਸੇ ਨੇ ਆਈਲੈਟਸ ਕੀਤੀ ਹੁੰਦੀ ਹੈ ਤਾਂ ਦੂਜੇ ਦਾ ਉਹਦੇ ਨਾਲ ਵਿਆਹ ਕੀਤਾ ਜਾਂਦਾ ਵੀ ਇਹਨੇ ਆਈਲੈਟਸ ਕੀਤੀ ਹੈ, ਦੂਜੇ ਨੇ ਪੈਸਾ ਲਾਇਆ, ਦੋਨੋਂ ਜਣੇ ਬਾਹਰ ਚਲੇ ਗਏ। ਹੁਣ ਇੱਥੇ ਨਾ ਮੈਚਿੰਗ ਦੇਖੀ ਜਾਂਦੀ ਹੈ, ਨਾ ਕਿਸੇ ਤੋਂ ਪਸੰਦ ਨਾ ਪਸੰਦ ਪੁੱਛੀ ਜਾਂਦੀ ਹੈ। ਉਹਨਾਂ ਦੀਆਂ ਆਪਸ ਦੇ ਵਿੱਚ ਆਦਤਾਂ ਮਿਲਦੀਆਂ ਨੇ, ਉਹ ਇੱਕ ਦੂਜੇ ਨੂੰ ਚੰਗੇ ਲੱਗਦੇ ਨੇ ਨਹੀਂ ਲੱਗਦੇ, ਇਹ ਕੁਝ ਨਹੀਂ ਦੇਖਿਆ ਜਾਂਦਾ। ਸਿਰਫ ਇੰਨਾ ਦੇਖਿਆ ਜਾਂਦਾ ਵੀ ਕਿਸੇ ਵੀ ਤਰੀਕੇ ਬਾਹਰ ਪਹੁੰਚਿਆ ਜਾਏ। ਪਰਮਿਤਾ ਰਾਣੀ ਦੀ ਉਮਰ ਹੁੰਦੀ ਹੈ ਬਾਈ ਸਾਲ ਤੇ ਜਿਹੜਾ ਮਨਦੀਪ ਸਿੰਘ ਹੁੰਦਾ ਉਹਦੀ ਉਮਰ ਹੁੰਦੀ ਹੈ ਉਨੱਤੀ ਸਾਲ। ਇਹਨਾਂ ਦਾ ਵਿਆਹ ਹੁੰਦਾ। ਵਿਆਹ ਤੋਂ ਬਾਅਦ ਹੁਣ ਦੋ ਹਜ਼ਾਰ ਤੇਰਾਂ ਚ ਵਿਆਹ ਹੁੰਦਾ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਨਿਊਜ਼ੀਲੈਂਡ ਪਹੁੰਚਦੇ ਨੇ। ਜਿਹੜੀ ਪਰਮਿਤਾ ਰਾਣੀ ਹੁੰਦੀ ਹੈ ਇਹ ਇੱਥੇ ਆ ਕੇ ਆਪਣੀ ਪੜ੍ਹਾਈ ਚਾਲੂ ਕਰ ਰੱਖਦੀ ਹੈ ਕਿਉਂਕਿ ਸਟੱਡੀ ਵੀਜ਼ੇ ਤੇ ਆਈ ਸੀ, ਇਹਨੇ ਪੜ੍ਹਨਾ ਵੀ ਹੁੰਦਾ। ਤੇ ਜਿਹੜਾ ਮਨਦੀਪ ਸਿੰਘ ਹੈ ਇਹ ਇੱਕ ਟੈਕਸੀ ਡਰਾਈਵਰ ਇੱਥੇ ਬਣ ਜਾਂਦਾ, ਇਹ ਟੈਕਸੀ ਚਲਾਉਣ ਲੱਗ ਜਾਂਦਾ। ਹੁਣ ਇੱਥੇ ਆ ਕੇ ਰਹਿਣਾ ਸ਼ੁਰੂ ਕਰਦੇ ਨੇ, ਪਰ ਇੱਥੇ ਆਉਣ ਤੋਂ ਥੋੜੇ ਦਿਨਾਂ ਬਾਅਦ ਹੀ ਇਹਨਾਂ ਦੇ ਹਾਲਾਤ ਜਿਹੜੇ ਨੇ, ਉਹ ਆਏ ਸੀ ਆਪਣੇ ਹਾਲਾਤ ਵਧੀਆ ਬਣਾਉਣ ਵਾਸਤੇ, ਆਪਣੇ ਬਿਹਤਰ ਭਵਿੱਖ ਦੇ ਲਈ ਤੇ ਜਿਹੜੇ ਪਿੱਛੇ ਇਹਨਾਂ ਦਾ ਪਰਿਵਾਰ ਸੀ ਉਹਨਾਂ ਦੇ ਬਿਹਤਰ ਭਵਿੱਖ ਦੇ ਲਈ, ਪਰ ਇਹਨਾਂ ਦਾ ਆਪਣਾ ਹੀ ਭਵਿੱਖ ਇੱਥੇ ਆ ਕੇ ਵਿਗੜਨਾ ਸ਼ੁਰੂ ਹੋ ਜਾਂਦਾ। ਇਹਨਾਂ ਦੀਆਂ ਆਪਸ ਦੇ ਵਿੱਚ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ। ਹੁਣ ਇਹਨਾਂ ਦਾ ਮਨ ਮੁਟਾਵ ਹਰ ਟਾਈਮ ਦੋਨੋਂ ਜਣੇ ਸੀ, ਨਾ ਕੋਈ ਸਮਝਾਉਣ ਵਾਲਾ ਉੱਥੇ, ਨਾ ਕੋਈ ਇਹਨਾਂ ਦਾ ਹਾਲ ਚਾਲ ਪੁੱਛਣ ਵਾਲਾ। ਸਿਰਫ ਇਹਨਾਂ ਦੇ ਹੁਣ ਦੋਨਾਂ ਦੇ ਕਲੇਸ਼ ਸੀ, ਉਹ ਕਲੇਸ਼ ਨੂੰ ਮਿਟਾਉਣ ਵਾਲਾ ਵੀ ਉੱਥੇ ਕੋਈ ਨਹੀਂ ਸੀ। ਇਹ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਦਿੱਕਤ ਕਹਿ ਲਈਏ, ਮੁਸੀਬਤ ਕਹਿ ਲਈਏ, ਕਿਉਂਕਿ ਆਪਾਂ ਜਦੋਂ ਪਰਿਵਾਰ ਦੇ ਵਿੱਚ ਰਹਿੰਦੇ ਆ, ਇੱਕ ਜਣੇ ਨੂੰ ਗੁੱਸਾ ਆਉਂਦਾ, ਦੂਜਾ ਜਣਾ ਉਹਨੂੰ ਸਮਝਾਉਣ ਵਾਲਾ ਹੁੰਦਾ, ਪਰ ਉੱਥੇ ਹੁਣ ਇਹ ਦੋਨੋਂ ਜਣੇ ਇਕੱਲੇ ਹੁੰਦੇ ਨੇ। ਤੇ ਜਿਹੜਾ ਇਹਨਾਂ ਦਾ ਲੜਾਈ ਦਾ ਤੇ ਕਲੇਸ਼ ਦਾ ਕਾਰਨ ਹੁੰਦਾ, ਉਹ ਹੁੰਦਾ ਜਦੋਂ ਦੋਨੋਂ ਜੀਆਂ ਦੇ ਵਿੱਚ ਕਿਸੇ ਤੀਜੇ ਦੀ ਐਂਟਰੀ ਹੁੰਦੀ ਹੈ। ਤੇ ਉਹ ਐਂਟਰੀ ਹੁੰਦੀ ਹੈ ਪਰਮਿਤਾ ਰਾਣੀ ਜਿਸ ਕਾਲਜ ਦੇ ਵਿੱਚ ਪੜ੍ਹਦੀ ਹੁੰਦੀ ਹੈ ਉੱਥੇ ਹੀ ਪੜ੍ਹਨ ਵਾਲਾ ਇੱਕ ਲੜਕਾ ਹੁੰਦਾ ਪਰਮਿੰਦਰ ਸੰਧੂ। ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ ਤੇ ਇਸ ਗੱਲ ਦੀ ਜਿਹੜਾ ਮਨਦੀਪ ਸਿੰਘ ਹੁੰਦਾ ਉਹਨੂੰ ਦਿੱਕਤ ਹੁੰਦੀ ਹੈ। ਉਹ ਵਾਰ-ਵਾਰ ਆਪਣੀ ਪਤਨੀ ਜਿਹੜੀ ਪਰਮਿਤਾ ਰਾਣੀ ਹੁੰਦੀ ਹੈ ਉਹਨੂੰ ਰੋਕਦਾ।
ਪਰ ਪਰਮਤਾ ਰਾਣੀ ਕਹਿੰਦੀ ਹੈ ਵੀ ਮੇਰੀ ਇਹੋ ਜਿਹੀ ਕੋਈ ਗੱਲ ਨਹੀਂ, ਉਹ ਸਿਰਫ ਇੱਕ ਮੇਰਾ ਦੋਸਤ ਹੈ। ਹੁਣ ਉਹ ਦੋਸਤ ਦੇ ਨਾਲ ਵਾਰ-ਵਾਰ ਜਿਹੜੇ ਫੋਨ ਤੇ ਗੱਲਾਂ ਕਰਨੀਆਂ, ਇਸ ਗੱਲ ਤੇ ਮਨਦੀਪ ਨੂੰ ਖਿੱਚ ਚੜ੍ਹਦੀ ਹੈ, ਉਹ ਉਹਨੂੰ ਰੋਕਦਾ ਤੇ ਫਿਰ ਇਹਨਾਂ ਦੋਨਾਂ ਦੇ ਵਿੱਚ ਲੜਾਈਆਂ ਹੁੰਦੀਆਂ। ਮਨਦੀਪ ਸਿੰਘ ਨੂੰ ਇਹ ਲੱਗਦਾ ਸੀ ਵੀ ਜਿਹੜੀ ਇਹਨਾਂ ਦੀ ਦੋਸਤੀ ਹੈ, ਦੋਸਤੀ ਤੋਂ ਵੱਧ ਕੇ ਕੁਛ ਹੈ। ਇਹ ਸਾਰਾ ਕੁਝ ਹੁਣ ਚੱਲਦਾ ਹੁੰਦਾ ਤੇ ਜਦੋਂ ਕਲੇਸ਼ ਜ਼ਿਆਦਾ ਵੱਧ ਜਾਂਦਾ ਤੇ ਪਰਮਤਾ ਰਾਣੀ ਜਿਹੜੀ ਹੁੰਦੀ ਹੈ, ਇੱਕੀ ਮਈ ਦੋ ਹਜ਼ਾਰ ਪੰਦਰਾਂ ਨੂੰ ਇਹ ਘਰ ਛੱਡ ਕੇ ਮਨਦੀਪ ਸਿੰਘ ਨਾਲ ਜਿੱਥੇ ਰਹਿੰਦੀ ਹੁੰਦੀ ਹੈ, ਉਹ ਪਰਮਿੰਦਰ ਸੰਧੂ ਜਿੱਥੇ ਰਹਿੰਦਾ ਹੁੰਦਾ ਉਹਦੇ ਨਾਲ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਤੇ ਇਸੇ ਗੱਲ ਨੇ ਜਿਹੜੀ ਮਨਦੀਪ ਸਿੰਘ ਦੀ ਅੰਦਰ ਅੱਗ ਬਲਦੀ ਸੀ ਉਹਦੇ ਵਿੱਚ ਘਿਓ ਦਾ ਕੰਮ ਕੀਤਾ। ਹੁਣ ਬਹੁਤ ਜ਼ਿਆਦਾ ਜਿਹੜਾ ਗੁੱਸਾ ਚੜ੍ਹਦਾ, ਉਹਦੇ ਕਹਿ ਲਈਏ ਵੀ ਇੱਕ ਤਰ੍ਹਾਂ ਨਾਲ ਅੰਦਰ ਅੱਗ ਲੱਗਦੀ ਹੈ। ਉਹਨੂੰ ਇਹ ਹੁੰਦਾ ਵੀ ਪਤਨੀ ਉਹਦੀ ਤੇ ਉਹ ਕਿਸੇ ਹੋਰ ਦੇ ਨਾਲ ਜਾ ਕੇ ਰਹੇ, ਇਹ ਬਰਦਾਸ਼ਤ ਨਹੀਂ ਹੁੰਦਾ। ਇਸੇ ਦੌਰਾਨ ਜਿਹੜਾ ਮਨਦੀਪ ਸਿੰਘ ਸੀ, ਹੁਣ ਇਹਦੇ ਵੀਜ਼ੇ ਦੀ ਜਿਹੜੀ ਹੈ ਉਹ ਵੀ ਰੀਨਿਊ ਹੋਣ ਦੇ ਉਹਦੇ ਤੇ ਸੀ, ਕਿਉਂਕਿ ਉਹ ਸਪਾਊਸ ਵੀਜ਼ੇ ਤੇ ਆਇਆ ਸੀ ਤੇ ਇਹ ਸਾਰਾ ਕੁਝ ਚੱਲਦਾ ਹੁੰਦਾ। ਉਸੇ ਦੌਰਾਨ ਜਿਹੜੀ ਪਰਮਤਾ ਰਾਣੀ ਹੁੰਦੀ ਹੈ ਉਹ ਜਾ ਕੇ ਪਰਮਿੰਦਰ ਸੰਧੂ ਨਾਲ ਰਹਿਣ ਲੱਗ ਜਾਂਦੀ ਹੈ। ਹੁਣ ਇੱਕੀ ਮਈ ਦੋ ਹਜ਼ਾਰ ਪੰਦਰਾਂ ਨੂੰ ਜਾਂਦੀ ਹੈ ਤੇ ਬਾਈ ਮਈ ਦੋ ਹਜ਼ਾਰ ਪੰਦਰਾਂ ਨੂੰ ਜਿਹੜਾ ਮਨਦੀਪ ਸਿੰਘ ਹੁੰਦਾ ਇਹ ਬੀਅਰ ਖਰੀਦਦਾ, ਇੱਕ ਜਗ੍ਹਾ ਜਾ ਕੇ ਬੀਅਰ ਪੀਤੀ ਜਾਂਦੀ ਹੈ, ਫਿਰ ਇਹ ਦੋ ਚਾਕੂ ਖਰੀਦਦਾ। ਉਸ ਤੋਂ ਬਾਅਦ ਕੁਈਨ ਸਟਰੀਟ ਜਿੱਥੇ ਉਹਦਾ ਕਾਲਜ ਹੁੰਦਾ, International Education Group of School, ਉੱਥੇ ਜਦੋਂ ਪਹੁੰਚਦਾ ਤਾਂ ਇਹਨੂੰ ਪਤਾ ਲੱਗਦਾ ਵੀ ਅੰਦਰ ਜਿਹੜਾ ਪੇਪਰ ਚੱਲਦਾ, ਇਹ ਉੱਥੇ ਬੈਠ ਕੇ ਇੰਤਜ਼ਾਰ ਕੀਤਾ ਜਾਂਦਾ ਇਹਦੇ ਵੱਲੋਂ। ਹੁਣ ਇੰਤਜ਼ਾਰ ਕਰਦਾ, ਜਦੋਂ ਉਹ ਬਾਹਰ ਆਉਂਦੇ ਨੇ ਪੇਪਰ ਦੇ ਕੇ, ਜਿਵੇਂ ਹੀ ਇਹਨੂੰ ਦਿਖਦੀ ਹੈ ਵੀ ਪਰਮਤਾ ਰਾਣੀ ਬਾਹਰ ਆਉਂਦੀ ਹੈ, ਇਹ ਪਰਮਤਾ ਰਾਣੀ ਤੇ ਹਮਲਾ ਕਰਦਾ ਤੇ ਉਹਨੂੰ ਮੌਤ ਦੇ ਘਾਟ ਉਤਾਰਦਾ। ਤੇ ਇਹਦੀ ਕੋਸ਼ਿਸ਼ ਇਹ ਵੀ ਹੁੰਦੀ ਹੈ ਪਰਮਿੰਦਰ ਸੰਧੂ ਨੂੰ ਮਾਰਨ ਦੀ, ਪਰ ਪਰਮਿੰਦਰ ਸੰਧੂ ਵਿੱਚ ਜੈਨ ਪਾਕੀ ਦੇ ਆਉਣ ਕਰਕੇ ਜਿਹੜਾ ਪਰਮਿੰਦਰ ਸੰਧੂ ਬਚ ਜਾਂਦਾ, ਪਰ ਉਹਦੀ ਹਾਲਤ ਜਿਹੜੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ। ਹੁਣ ਜਦੋਂ ਕੇਸ ਚੱਲਦਾ ਤਾਂ ਫਿਰ ਇਹ ਜਦੋਂ ਸਾਰੇ ਇਹਦੇ ਸਾਹਮਣੇ, ਹੁਣ ਕਿਉਂਕਿ ਇਹਨੂੰ ਪਤਾ ਸੀ ਵੀ ਇੰਨੇ ਗਵਾਹ ਜਿਹੜੇ ਨੇ ਉਹ ਇਹਦੇ ਖਿਲਾਫ ਗਵਾਹੀ ਦੇ ਰਹੇ ਨੇ, ਤਾਂ ਫਿਰ ਆਪਣਾ ਗੁਨਾਹ ਜਿਹੜਾ ਹੈ ਕਬੂਲ ਕਰਦਾ। ਤੇ ਉੱਥੇ ਪਰਮਿੰਦਰ ਸੰਧੂ ਦੀ ਵੀ ਗਵਾਹੀ ਹੁੰਦੀ ਹੈ। ਉਹਦਾ ਕਹਿਣਾ ਹੁੰਦਾ, ਉਹ ਉਸ ਸਮੇਂ ਚੱਲਣ ਫਿਰਨ ਦੇ ਹਾਲਾਤ ਦੇ ਵਿੱਚ ਹੋ ਜਾਂਦਾ, ਤਾਂ ਉਹਦਾ ਕਹਿਣਾ ਹੁੰਦਾ ਵੀ ਮੈਂ ਕੰਮ ਨਹੀਂ ਕਰ ਸਕਦਾ, ਮੈਨੂੰ ਥਕਾਵਟ ਬਹੁਤ ਜਲਦੀ ਹੁੰਦੀ ਹੈ। ਤੇ ਇੱਕ ਪਰਮਤਾ ਉਹਦੇ ਅੱਖਾਂ ਦੇ ਸਾਹਮਣੇ ਮਰੀ ਹੁੰਦੀ ਹੈ ਤੇ ਉਹਦੇ ਮਰਨ ਕਰਕੇ ਪਰੇਸ਼ਾਨੀ ਤੇ ਗੁੱਸਾ ਉਹਦੇ ਅੰਦਰ ਹੁੰਦਾ। ਉਹਦਾ ਕਹਿਣਾ ਹੁੰਦਾ ਵੀ ਮੇਰੀ ਇੱਕ ਬਹੁਤ ਵਧੀਆ ਦੋਸਤ ਸੀ, ਰੋਜ਼ ਮੇਰੇ ਲਈ ਖਾਣਾ ਬਣਾ ਕੇ ਲੈ ਕੇ ਆਉਂਦੀ ਸੀ, ਉਹ ਇੱਕ ਬਹੁਤ ਵਧੀਆ ਲੜਕੀ ਸੀ। ਹੁਣ ਇੱਥੇ ਮਨਦੀਪ ਸਿੰਘ ਵੱਲੋਂ ਕਿਹਾ ਜਾਂਦਾ ਕੋਰਟ ਦੇ ਵਿੱਚ ਵੀ ਇਹ ਉਹਦੇ ਨਾਲ ਇਹਦੀ ਦੋਸਤੀ ਸੀ ਤੇ ਇਹਦਾ ਮੈਨੂੰ ਸ਼ੱਕ ਸੀ ਵੀ ਇਹਦੇ ਉਹਦੇ ਨਾਲ ਨਜਾਇਜ਼ ਸੰਬੰਧ ਨੇ, ਤੇ ਫਿਰ ਉਹਦੇ ਨਾਲ ਜਾ ਕੇ ਰਹਿਣਾ ਸ਼ੁਰੂ ਕਰਦੀ ਹੈ, ਇਹਨੇ ਮੈਨੂੰ ਉਕਸਾਇਆ ਇਹ ਸਾਰਾ ਕੁਝ ਕਰਨ ਦੇ ਲਈ। ਪਰ ਕੋਰਟ ਦਾ ਕਹਿਣਾ ਹੁੰਦਾ ਵੀ ਇੱਥੋਂ ਇਹਦੀ ਸੋਚੀ ਸਮਝੀ ਚਾਲ ਲੱਗਦੀ ਹੈ ਵੀ ਇਹਨੇ ਜਾ ਕੇ ਦੋ ਚਾਕੂ ਵੀ ਖਰੀਦਦਾ, ਉਸ ਤੋਂ ਬਾਅਦ ਬੀਅਰ ਖਰੀਦਦਾ, ਬੀਅਰ ਵੀ ਪੀਂਦਾ, ਬੀਅਰ ਪੀਣ ਤੋਂ ਬਾਅਦ ਫਿਰ ਕਾਲਜ ਪਹੁੰਚਦਾ ਤੇ ਕਾਲਜ ਪਹੁੰਚ ਕੇ ਇੰਤਜ਼ਾਰ ਕੀਤਾ ਜਾਂਦਾ। ਇਹਦਾ ਮਤਲਬ ਇਹ ਪੂਰੀ ਪਲਾਨਿੰਗ ਦੇ ਨਾਲ ਇਹੀ ਸੋਚ ਕੇ ਗਿਆ ਸੀ ਵੀ ਉਹਦਾ ਕਤਲ ਕਰਨਾ।
ਵੀ ਜੇ ਕਿਤੇ ਗੁੱਸੇ ਦੇ ਵਿੱਚ ਚਾਣਚੱਕ ਸਾਰਾ ਕੁਝ ਹੋਇਆ ਜਾਂਦਾ ਤਾਂ ਮੰਨਦੇ ਵੀ ਇਹਨੂੰ ਭੜਕਾਇਆ ਗਿਆ। ਉਸ ਤੋਂ ਬਾਅਦ ਜਿਹੜਾ ਮਨਦੀਪ ਸਿੰਘ ਹੁੰਦਾ, ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਪੈਰੋਲ ਦੀ ਮਿਆਦ ਹੁੰਦੀ ਹੈ ਘੱਟੋ ਘੱਟ ਤੇਰਾਂ ਸਾਲ। ਤੇਰਾਂ ਸਾਲ ਤੋਂ ਪਹਿਲਾਂ ਇਹਨੂੰ ਪੈਰੋਲ ਨਹੀਂ ਮਿਲ ਸਕਦੀ, ਇਹਨੂੰ ਜ਼ਮਾਨਤ ਨਹੀਂ ਮਿਲ ਸਕਦੀ। ਲਗਾਤਾਰ ਤੇਰਾਂ ਸਾਲ ਇਹਨੂੰ ਜੇਲ੍ਹ ਦੇ ਵਿੱਚ ਬਤੀਤ ਕਰਨੇ ਪੈਣਗੇ ਤੇ ਤੇਰਾਂ ਸਾਲ ਬਾਅਦ ਜੇ ਇਹਨੂੰ ਪੈਰੋਲ ਮਿਲਦੀ ਹੈ ਤਾਂ ਉਸ ਤੋਂ ਬਾਅਦ ਇਹਨੂੰ ਇੰਡੀਆ ਡਿਪੋਰਟ ਕੀਤਾ ਜਾਏਗਾ। ਇਹ ਨਿਊਜ਼ੀਲੈਂਡ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ। ਹੁਣ ਜੈਨ ਪਾਕੀ ਵੀ ਕੋਰਟ ਦੇ ਵਿੱਚ ਗਵਾਹੀ ਦਿੰਦਾ ਵੀ ਮੈਂ ਇਹਨੂੰ ਕਾਬੂ ਕੀਤਾ, ਉਹ ਸਾਰਾ ਕੁਝ ਦੱਸਦਾ। ਤੇ ਇੱਕ ਗੱਲ ਹੋਰ ਜਿਹੜੀ ਕਹਿ ਲਈਏ ਵੀ ਮੰਦਭਾਗੀ ਹੈ, ਜੈਨ ਪਾਕੀ ਦਾ ਕਹਿਣਾ ਹੁੰਦਾ ਵੀ ਇਹ ਇੱਥੇ ਆ ਕੇ ਸੋਚਦੇ ਨੇ ਵੀ ਨਿਊਜ਼ੀਲੈਂਡ ਦੇ ਵਿੱਚ ਅਸੀਂ ਕਿਸੇ ਨੂੰ ਚਾਕੂ ਮਾਰਾਂਗੇ ਤੇ ਅਸੀਂ ਇਹ ਸਾਰਾ ਕੁਝ ਇਹਨਾਂ ਨੂੰ ਕਰਨ ਦਿਆਂਗੇ। ਇੱਕ ਨਿਊਜ਼ੀਲੈਂਡ ਦਾ ਨਾਗਰਿਕ ਹੋਣ ਦੇ ਨਾਤੇ ਮੇਰਾ ਫਰਜ਼ ਸੀ ਤੇ ਮੈਂ ਅੱਗੇ ਵੀ ਕਰਾਂਗਾ ਜੇ ਕੋਈ ਇਹੋ ਜਿਹਾ ਕੁਝ ਆ ਕੇ ਨਿਊਜ਼ੀਲੈਂਡ ਦੇ ਵਿੱਚ ਕਰੇਗਾ। ਇਹ ਵੀ ਕਹਿ ਲਈਏ ਵੀ ਇੱਕ ਬਦਨਾਮੀ ਵਾਲੀ ਹੀ ਗੱਲ ਹੈ। ਹੁਣ ਦੋਨਾਂ ਜਣਿਆਂ ਨੂੰ ਕੀ ਮਿਲਿਆ? ਉੱਥੇ ਜਾ ਕੇ ਗਏ ਸੀ ਆਪਣੇ ਬਿਹਤਰ ਭਵਿੱਖ ਦੇ ਲਈ, ਜੇ ਉੱਥੇ ਜਾ ਕੇ ਪੜ੍ਹਾਈ ਕਰਦੇ, ਮਿਹਨਤ ਕਰਦੇ ਤਾਂ ਹੋ ਸਕਦਾ ਜਿਹੜਾ ਇਹਨਾਂ ਦਾ ਆਉਣ ਵਾਲਾ ਫਿਊਚਰ ਹੈ ਬਹੁਤ ਵਧੀਆ ਹੁੰਦਾ। ਜੇ ਪਰਮਿਤਾ ਰਾਣੀ ਨੇ ਪਰਮਿੰਦਰ ਸੰਧੂ ਨਾਲ ਦੋਸਤੀ ਕੀਤੀ, ਉਸ ਦੋਸਤੀ ਦੇ ਦੌਰਾਨ ਇਹਨਾਂ ਦਾ ਕਲੇਸ਼ ਵਧਿਆ ਤੇ ਇੱਕ ਹੱਸਦੀ ਵਸਦੀ ਜਿਹੜੀ ਜ਼ਿੰਦਗੀ ਹੈ ਉਹ ਦੁਨੀਆ ਤੋਂ ਚਲੀ ਗਈ। ਤੇ ਮਨਦੀਪ ਸਿੰਘ ਦੇ ਹੱਥ ਕੀ ਆਇਆ? ਇੰਨਾ ਖਰਚਾ ਲਾ ਕੇ ਨਿਊਜ਼ੀਲੈਂਡ ਪਹੁੰਚਿਆ ਤੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਕੀਤਾ ਗਿਆ ਕਤਲ, ਤੇ ਇੱਕ ਕਤਲ ਦੀ ਕੋਸ਼ਿਸ਼ ਦੇ ਵਿੱਚ ਉਹਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਤੇ ਜਿਹੜੀ ਕਤਲ ਦੀ ਕੋਸ਼ਿਸ਼ ਹੈ ਉਹਦੇ ਲਈ ਵੀ ਉਹਨੂੰ ਸਾਢੇ ਅੱਠ ਸਾਲ ਦੀ ਸਜ਼ਾ ਹੁੰਦੀ ਹੈ। ਪਰ ਇਹ ਸਜ਼ਾ ਦੋਨਾਂ ਨੇ ਜਿਹੜੀਆਂ ਇਹ ਇਕੱਠੀਆਂ ਚੱਲਣਗੀਆਂ ਤੇ ਜ਼ਿੰਦਗੀ ਉਹਦੀ ਵੀ ਬਰਬਾਦ ਤੇ ਜਿਹੜੇ ਪਿੱਛੇ ਮਾਂ-ਬਾਪ ਨੇ ਉਹਦੀ ਵੀ ਜ਼ਿੰਦਗੀ ਬਰਬਾਦ। ਜਿਹੜੀ ਪਰਮਿਤਾ ਰਾਣੀ ਹੈ, ਇਹਦੇ ਪਿਤਾ ਦੀ ਮੌਤ ਜਿਹੜੀ ਹੈ ਜਦੋਂ ਇਹ ਬਚਪਨ ਸੀ ਉਦੋਂ ਹੀ ਇਹਦੀ ਬਚਪਨ ਦੇ ਵਿੱਚ ਇਹਦੇ ਪਿਤਾ ਦੀ ਮੌਤ ਹੋ ਗਈ ਸੀ। ਇਸੇ ਸਾਲ ਇਹਦੀ ਮਾਂ ਦੀ ਵੀ ਮੌਤ ਹੁੰਦੀ ਹੈ। ਮਾਂ-ਬਾਪ ਵੀ ਦੁਨੀਆ ਤੋਂ ਚਲੇ ਗਏ। ਉਸ ਤੋਂ ਬਾਅਦ ਪਰਮਿਤਾ ਰਾਣੀ ਵੀ ਜਿਹੜੀ ਹੈ ਇੰਨੀ ਬੁਰੇ ਤਰੀਕੇ ਨਾਲ ਉਹਦੀ ਮੌਤ ਹੁੰਦੀ ਹੈ, ਉਹ ਵੀ ਦੁਨੀਆ ਤੋਂ ਚਲੀ ਗਈ। ਕਿਸੇ ਦੇ ਹੱਥ ਕੀ ਆਇਆ? ਗੁੱਸੇ ਦੇ ਵਿੱਚ ਆ ਕੇ ਜਾਂ ਗਲਤ ਕਦਮ ਚੱਕਣ ਦੇ ਚੱਕਰ ਦੇ ਵਿੱਚ ਸਾਰਾ ਕੁਝ ਜਿਹੜਾ ਕਈ ਜ਼ਿੰਦਗੀਆਂ ਬਰਬਾਦ ਹੋ ਗਈਆਂ। ਜਿਹੜਾ ਰਿਸ਼ਤਾ ਤੁਹਾਡੇ ਨਾਲ ਜੁੜਿਆ, ਉਹ ਚਾਹੇ ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਕੋਈ ਵੀ ਰਿਸ਼ਤਾ, ਹਮੇਸ਼ਾ ਉਸ ਰਿਸ਼ਤੇ ਦੀ ਕਦਰ ਕਰੋ। ਉਹ ਰਿਸ਼ਤੇ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਮੁਸੀਬਤ ਦੇ ਵਿੱਚ ਇਹ ਰਿਸ਼ਤੇ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।